ਹੁਣ ਲੰਘੇ ਟੈਂਪੂ ਜਿਹਾ, ਉਹ ਅੱਗੇ ਪਹੁੰਚੇਗਾ। ਵਿੱਚ ਭੇਜਿਆ ਮੈਂ।
ਨਹਿਰ ਦੇ ਵਿੱਚ ਰੁੜੇ ਜਾਂਦੇ ਸੈਂਕੜੇ ਸਿਲੰਡਰਾਂ ਦੀ ਇਹ ਵੀਡੀਓ sangrur ਦੇ patda ਨੇੜੇ ਦੀ ਦੱਸੀ ਜਾ ਰਹੀ ਹੈ। ਦੱਸਿਆ ਜਾ ਰਿਹਾ ਹੈ ਕਿ ਭਾਖੜਾ ਨਹਿਰ ਦੇ ਵਿੱਚ ਇੱਕ ਸਿਲੰਡਰਾਂ ਨਾਲ ਭਰੀ ਹੋਈ ਗੱਡੀ ਡਿੱਗੀ, ਜਿਸ ਤੋਂ ਬਾਅਦ driver ਲਾਪਤਾ ਹੋ ਗਿਆ ਤੇ ਇਸ ਦੇ ਨਾਲ ਹੀ ਸਾਰੇ cylinder ਪਾਣੀ ਦੇ ਉੱਤੇ ਤੈਰਦੇ ਹੋਏ ਨਜ਼ਰ ਆ ਰਹੇ ਨੇ।
ਹਾਂ।
ਇਹ ਕੱਢਣਗੇ ਨਹਿਰ ਤੇ ਉਹ ਖਨੌਰੀ ਵਾਲੇ।
ਗੱਡੀ ਵਿੱਚ ਡਿੱਗੀ ਹੈ। ਹਾਂ, ਪੌੜੀਆਂ ਨਾਲ ਜਦ ਲੱਗੇਗਾ, ਉਹ ਭਾਵੇਂ ਨਿਕਲ ਜੇ।
ਬਾਈ, ਇਹ ਭਾਰਾ cylinder ਐਵੇਂ ਵਿੱਚ ਖਿੱਚੇ ਜਾਓਗੇ, ਚੰਗੇ ਰਹੋਗੇ।
ਉਹ ਤਾਂ ਹੁਣ ਲੰਘਿਆ ਟੈਂਪੂ ਜਿਹਾ, ਉਹ ਅੱਗੇ ਪਹੁੰਚੇਗਾ। ਵਿੱਚ ਭੇਜਿਆ ਮੈਂ ਹਿਸਾਬ ਤੇ। ਨਹਿਰ ਨਾਲ ਗਿਆ ਹੈ। ਇਹ ਨਹੀਂ ਪਤਾ ਬੰਦਾ ਵੀ ਬਚਿਆ ਹੈ।
ਉਹ ਲੱਗਣਗੇ ਪੌੜੀਆਂ ਨਾਲ ਆਪਣੇ ਉੱਤੇ।
ਪੌੜੀਆਂ ਨਾਲ ਲੱਗਣਗੇ ਤਾਂ ਖਿੱਚ ਲਈਏ।
ਨਹੀਂ ਨਿਕਲਦੇ, ਨਾਲ ਖਿੱਚਣਾ ਕੋਈ ਐਵੇਂ ਛੱਡ ਰਹੀ।
ਗੱਲੂ cylinder ਜਾਂਦਾ ਈ।
ਤੇ ਹੋਰ ਕੀ ਨੇ, cylinder ਹੀ ਨੇ, ਹੋਰ ਕੀ ਨੇ?
ਗੱਡੀ ਗੁੱਡੀ ਵਲਟੀ ਹੈ ਨਾ। ਹਾਂ।
ਇਹ ਕੱਢਣਗੇ ਨਹਿਰ ਤੇ ਉਹ ਖਨੌਰੀ ਵਾਲੇ।
ਗੱਡੀ ਵਿੱਚ ਡਿੱਗੀ ਹੈ। ਹਾਂ, ਪੌੜੀਆਂ ਨਾਲ ਜਦ ਲੱਗੇਗਾ, ਉਹ ਭਾਵੇਂ ਨਿਕਲ ਜੇ।
ਬਾਈ, ਇਹ ਭਾਰਾ cylinder ਐਵੇਂ ਵਿੱਚ ਖਿੱਚੇ ਜਾਓਗੇ, ਚੰਗੇ ਰਹੋਗੇ।
ਉਹ ਤਾਂ ਹੁਣ ਲੰਘਿਆ ਟੈਂਪੂ ਜਿਹਾ, ਉਹ ਅੱਗੇ ਪਹੁੰਚੇਗਾ। ਵਿੱਚ ਭੇਜਿਆ ਮੈਂ ਹਿਸਾਬ ਤੇ। ਨਹਿਰ ਨਾਲ ਗਿਆ ਹੈ। ਇਹ ਨਹੀਂ ਪਤਾ ਬੰਦਾ ਵੀ ਬਚਿਆ ਹੈ।
ਉਹ ਲੱਗਣਗੇ ਪੌੜੀਆਂ ਨਾਲ ਆਪਣੇ ਉੱਤੇ।
ਪੌੜੀਆਂ ਨਾਲ ਲੱਗਣਗੇ ਤਾਂ ਖਿੱਚ ਲਈਏ।
ਨਹੀਂ ਨਿਕਲਦੇ, ਨਾਲ ਖਿੱਚਣਾ ਕੋਈ ਐਵੇਂ ਛੱਡ ਰਹੀ।
ਗੱਲੂ cylinder ਜਾਂਦਾ ਈ।
ਤੇ ਹੋਰ ਕੀ ਨੇ, cylinder ਹੀ ਨੇ, ਹੋਰ ਕੀ ਨੇ?
ਜਾਣਕਾਰੀ ਮੁਤਾਬਿਕ driver ਸੱਤ ਭੈਣਾਂ ਦਾ ਇਕਲੌਤਾ ਭਰਾ ਸੀ। 80 ਦੇ ਕਰੀਬ ਖਾਲੀ ਸਿਲੰਡਰਾਂ ਨਾਲ ਭਰੀ ਹੋਈ ਗੱਡੀ ਅਚਾਨਕ ਸਿੱਧੀ ਨਹਿਰ ਦੇ ਵਿੱਚ ਜਾ ਡਿੱਗੀ, ਜਿਸ ਨੂੰ ਵੇਖ ਸਕਦੇ ਹੋ ਕਿ jcb ਦੇ ਨਾਲ ਕੱਢਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਸ ਦੇ ਨਾਲ ਹੀ ਗੋਤਾਖੋਰਾਂ ਦੇ ਵੱਲੋਂ driver ਨੂੰ ਵੀ ਲੱਭਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਹਾਂ।
ਇਹ ਕੱਢਣਗੇ ਨਹਿਰ ਤੇ ਉਹ ਖਨੌਰੀ ਵਾਲੇ।
ਗੱਡੀ ਵਿੱਚ ਡਿੱਗੀ ਹੈ। ਹਾਂ, ਪੌੜੀਆਂ ਨਾਲ ਜਦ ਲੱਗੇਗਾ, ਉਹ ਭਾਵੇਂ ਨਿਕਲ ਜੇ।
ਬਈ ਇਹ ਭਾਰਾ cylinder ਐਵੇਂ ਵਿੱਚ ਖਿੱਚੇ ਜਾਓਗੇ, ਚੰਗੇ ਰਹੋਗੇ।
ਇਹ ਤਾਂ ਹੁਣ ਲੰਘਿਆ ਟੈਂਪੂ ਜਿਹਾ, ਉਹ ਅੱਗੇ ਭੜਕੇਗਾ। ਵਿੱਚ ਡਿੱਗ ਗਿਆ ਮੇਰੇ ਹਿਸਾਬ ਤੇ। ਹਾਂ, ਨਹਿਰ ਨਾਲ ਗਿਆ ਇਹ। ਇਹ ਨਹੀਂ ਪਤਾ ਬੰਦਾ ਵੀ ਬਚਿਆ ਹੈ ਕਿ ਨਹੀਂ।
ਉਹ ਲੱਗਣਗੇ ਪੌੜੀਆਂ ਨਾਲ ਆਪਣੇ ਉੱਥੇ।
ਪੌੜੀਆਂ ਲੱਗਣਗੇ ਤਾਂ ਖਿੱਚ ਲਈਏ।
ਜਾਂ ਮੋਟਰਸਾਈਕਲ।
ਨਹੀਂ ਨਿਕਲਦੇ, ਨਾਲ ਖਿੱਚਣਾ ਕੋਈ ਐਵੇਂ ਛੱਡ ਰਹੀ।
ਪੌੜੀ ਡਿੱਗੀ ਹੈ। ਉਹ ਬੰਨੋ cylinder ਜਾਂਦਾ ਈ।
ਤੇ ਹੋਰ ਕੀ ਨੇ, cylinder ਹੀ ਨੇ, ਹੋਰ ਕੀ ਨੇ?
ਹਾਂ,
ਇਹ ਕੱਢਣਗੇ ਨਹਿਰ ਤੇ ਉਹ ਖਨੌਰੀ ਵਾਲੇ।
ਗੱਡੀ ਵਿੱਚ ਡਿੱਗੀ ਹੈ। ਹਾਂ, ਪੌੜੀਆਂ ਨਾਲ ਜਦ ਲੱਗੇਗਾ, ਉਹ ਭਾਵੇਂ ਨਿਕਲ ਜੇ।
ਬਈ ਇਹ ਭਾਰਾ cylinder ਐਵੇਂ ਵਿੱਚ ਖਿੱਚੇ ਜਾਓਗੇ, ਚੰਗੇ ਰਹੋਗੇ।
ਇਹ ਤਾਂ ਹੁਣ ਲੰਘਿਆ ਟੈਂਪੂ ਜਿਹਾ, ਉਹ ਅੱਗੇ ਭੜਕੇਗਾ। ਵਿੱਚ ਡਿੱਗ ਗਿਆ ਮੇਰੇ ਹਿਸਾਬ ਤੇ। ਹਾਂ, ਨਹਿਰ ਨਾਲ ਗਿਆ ਇਹ। ਇਹ ਨਹੀਂ ਪਤਾ ਬੰਦਾ ਵੀ ਬਚਿਆ ਹੈ ਕਿ ਨਹੀਂ।
ਉਹ ਲੱਗਣਗੇ ਪੌੜੀਆਂ ਨਾਲ ਆਪਣੇ ਉੱਥੇ।
ਪੌੜੀਆਂ ਲੱਗਣਗੇ ਤਾਂ ਖਿੱਚ ਲਈਏ।
ਜਾਂ ਮੋਟਰਸਾਈਕਲ।
ਨਹੀਂ ਨਿਕਲਦੇ, ਨਾਲ ਖਿੱਚਣਾ ਕੋਈ ਐਵੇਂ ਛੱਡ ਰਹੀ।
ਪੌੜੀ ਡਿੱਗੀ ਹੈ। ਉਹ ਬੰਨੋ cylinder ਜਾਂਦਾ ਈ।
ਤੇ ਹੋਰ ਕੀ ਨੇ, cylinder ਹੀ ਨੇ, ਹੋਰ ਕੀ ਨੇ?
ਦੱਸਿਆ ਜਾ ਰਿਹਾ ਕਿ driver ਦੀ ਭਾਲ ਅਜੇ ਵੀ ਜਾਰੀ ਹੈ। ਲਗਾਤਾਰ ਉਸ ਨੂੰ ਲੱਭਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ, ਪਰ jcb ਦੇ ਨਾਲ ਗੱਡੀ ਨੂੰ ਨਹਿਰ ਦੇ ਵਿੱਚੋਂ ਬਾਹਰ ਕੱਢ ਲਿਆ ਗਿਆ ਹੈ। cylinder ਤੁਸੀਂ ਵੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਪਾਣੀ ਉੱਤੇ ਤੈਰਦੇ ਹੋਏ ਨਜ਼ਰ ਆ ਰਹੇ ਨੇ। Bureau report, Punjabi Lok Channel.